ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਤਾਂ ਜੀ ਅੱਜ ਦੀ ਸਾਡੀ ਵੀਡੀਓ ਹੈ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਦੀ। ਤੇ ਆਹ ਵਾਲਾ ਰਸਤਾ ਜਦੋਂ ਅਸੀਂ ਜੋਧੇਵਾਲ ਬਸਤੀ ਤੋਂ ਸਿੱਧੇ ਅੰਦਰ ਨੂੰ ਜਾਂਦੇ ਆ ਨਾ ਚੌਂਕ ਤੋਂ, ਆਪਣਾ ਇਧਰੋਂ ਜਲੰਧਰ ਬਾਈਪਾਸ ਤੋਂ ਆ ਕੇ ਸੱਜੇ ਹੱਥ, ਤਾਂ ਇਹ ਸਿੱਧੀ ਹੀ ਰੋਡ ਜੀ ਅੱਗੇ ਗਊਸ਼ਾਲਾ ਨੂੰ ਨਿਕਲਦੀ ਹੈ ਜੀ। ਲੁਧਿਆਣੇ ਦੀ ਗਊਸ਼ਾਲਾ ਮਾਰਕੀਟ, ਕੰਬਲ ਮਾਰਕੀਟ ਵੀ ਇਸ ਨੂੰ ਕਿਹਾ ਜਾਂਦਾ ਏ, ਕਿਉਂਕਿ ਇੱਥੇ ਤੁਹਾਨੂੰ ਗਰਮ ਕੱਪੜਾ ਤੋਲ ਕੇ ਦਿੱਤਾ ਜਾਂਦਾ ਏ। ਅੱਜ ਸੰਡੇ ਹੈ ਜੀ, ਤਾਂ ਇਸ ਵਜ੍ਹਾ ਕਰਕੇ ਆ ਥੋੜੀ ਜਿਹੀ ਸ਼ੋਪਸ ਤੁਹਾਨੂੰ ਮਤਲਬ ਜਿਹੜੀਆਂ ਹੋਲਸੇਲ ਵਾਲੀਆਂ ਹੈ, ਜਿੱਥੇ ਤੁਹਾਨੂੰ ਤਸਮੇ, ਜਿੱਪਾਂ, ਇਸ ਤਰ੍ਹਾਂ ਦਾ ਸਮਾਨ ਹੋਇਆ, ਇਹ ਥੋੜੀ ਜਿਹਾ ਬੰਦ ਰਹਿਣਗੀਆਂ। ਵੈਸੇ ਇਹ ਸਾਰੀ ਰੋਡ ਗਊਸ਼ਾਲਾ ਰੋਡ ਹੀ ਹੈ। ਤਾਂ ਇੱਥੇ ਤੁਹਾਨੂੰ ਕੰਬਲ, ਗਰਮ ਚਾਦਰਾਂ, ਪਿੱਲੋਜ਼ ਗਰਮ, ਮਤਲਬ ਸਾਰਾ ਕੁਝ ਸਮਾਨ ਤੁਹਾਨੂੰ ਇੱਥੇ ਗਰਮ ਗਰਮ ਹੀ ਮਿਲੇਗਾ, ਕਿਉਂਕਿ ਇਸ ਮਾਰਕੀਟ ਨੂੰ ਤੋਲ ਕੇ ਜਿੱਥੇ ਕੰਬਲ ਮਿਲਦਾ ਹੈ, ਉਹ ਵਾਲੀ ਮਾਰਕੀਟ ਵੀ ਕਿਹਾ ਜਾਂਦਾ ਹੈ। ਤੇ ਇਹ ਲੁਧਿਆਣੇ ਦੀ ਇਕਲੌਤੀ ਇਹੋ ਜਿਹੀ ਮਾਰਕੀਟ ਹੈ ਜਿੱਥੇ ਕਿ ਤੁਹਾਨੂੰ ਕੱਪੜਾ, ਕੰਬਲ ਬਹੁਤ ਜ਼ਿਆਦਾ ਸਸਤਾ ਮਿਲਦਾ ਹੈ ਤੇ ਤੋਲ ਕੇ ਦਿੱਤਾ ਜਾਂਦਾ ਹੈ। ਹੁਣ ਜੀ 4-5 ਮਹੀਨੇ ਫੁੱਲ ਸੀਜ਼ਨ ਚੱਲ ਰਿਹਾ ਹੈ, ਕਿਉਂਕਿ ਹੁਣ ਵਿੰਟਰ ਸਟਾਰਟ ਹੋ ਰਹੇ ਨੇ। ਇਸ ਵਜ੍ਹਾ ਕਰਕੇ ਇੱਥੇ ਤੁਹਾਨੂੰ ਬਹੁਤ ਜ਼ਿਆਦਾ ਕੱਪੜੇ ਦੀ ਵੈਰਾਈਟੀ ਮਿਲੇਗੀ ਜੀ ਦੇਖਣ ਨੂੰ। ਵੈਲਵਟ ਵਾਲੇ ਕੱਪੜੇ ਦੀ ਮਾਰਕੀਟ ਵੀ ਇਹੀ ਹੈ ਜੀ। ਤਾਂ ਇੱਥੇ ਤੁਸੀਂ ਜਿਵੇਂ ਕੋਈ ਮੰਨ ਲਵੋ ਫਰ ਵਾਲਾ ਕੱਪੜਾ ਲੈਣਾ, ਆਪਣਾ ਕੋਈ ਟੀ-ਸ਼ਰਟਾਂ ਦਾ ਕੱਪੜਾ ਲੈਣਾ, ਟਰੈਕ ਸੂਟ ਦਾ ਹੋਇਆ, ਇਸ ਤਰ੍ਹਾਂ ਦਾ ਕੱਪੜਾ ਲੈਣਾ, ਜਾਂ ਫਿਰ ਕੋਈ ਡਰੈਸਿਸ ਵਗੈਰਾ ਬਣਾਉਣੀਆਂ, ਉਹ ਤੁਸੀਂ ਇੱਦਾਂ ਦਾ ਮਤਲਬ ਕੱਪੜਾ ਲੈਣਾ, ਵੈਲਵਟ ਦਾ ਕੱਪੜਾ ਲੈਣਾ, ਕੰਬਲ ਲੈਣੇ, ਚਾਦਰਾਂ ਲੈਣੀਆਂ ਗਰਮ, ਔਰ ਰਜ਼ਾਈ ਗਲਾਫ ਲੈਣੇ ਗਰਮ ਵੈਲਵਟ ਵਾਲੇ, ਫਰ ਵਾਲੇ, ਔਰ ਇਹ ਸਾਰਾ ਤੁਹਾਨੂੰ ਸਮਾਨ ਇੱਥੇ ਹੀ ਮਿਲੇਗਾ। ਇਹ ਵਾਲੀ ਮਾਰਕੀਟ ਰਿਟੇਲ ਮਾਰਕੀਟ ਵੀ ਹੈ ਤੇ ਪਲੱਸ ਹੋਲਸੇਲ ਮਾਰਕੀਟ ਵੀ ਹੈ। ਹੁਣ ਜਿਵੇਂ ਮੰਨ ਲਵੋ ਕਿਸੇ ਨੇ ਵਿਆਹ ਸ਼ਾਦੀਆਂ ਵਾਸਤੇ 15-20 ਕੰਬਲ ਲੈਣੇ, ਤਾਂ ਜੀ ਤੁਸੀਂ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਵਿੱਚ ਆ ਸਕਦੇ ਹੋ। ਇੱਥੇ ਕੰਬਲ ਤੁਹਾਨੂੰ ਬਹੁਤ ਜ਼ਿਆਦਾ ਸਸਤੇ ਰੇਟ ਵਿੱਚ ਮਿਲਦੇ ਨੇ। ਮੇਰੇ ਖੁਦ ਰਿਲੇਟਿਵਸ ਇੱਥੇ ਹੀ ਆਉਂਦੇ ਨੇ ਜ਼ਿਆਦਾਤਰ, ਤੇ ਉਹ ਇੱਥੋਂ ਮਤਲਬ ਕਾਫੀ ਕੰਬਲ ਲੈ ਕੇ ਜਾਂਦੇ ਨੇ ਵਿਆਹਾਂ ਸ਼ਾਦੀਆਂ ਵਾਸਤੇ, ਜਿਵੇਂ ਮੰਨ ਲਓ ਮਿਲਣੀ ਵਗੈਰਾ ਕਰਨੀ ਹੋ ਨਾ ਇਸ ਤਰ੍ਹਾਂ। ਤਾਂ ਦੇਖੋ ਜੀ, ਹੁਣ ਨਾ ਅੱਗੇ ਸਰਦੀਆਂ ਦਾ ਸੀਜ਼ਨ ਸਟਾਰਟ ਹੋ ਗਿਆ ਹੈ। ਆਹ ਦੇਖੋ, ਇੱਥੇ ਫਰ ਵਾਲਾ ਕੱਪੜਾ ਕਿੰਨਾ ਜ਼ਿਆਦਾ ਵੈਰਾਈਟੀ ਵਿੱਚ ਹੈ। ਇਸ ਨੂੰ ਤੁਸੀਂ ਜਿਸ ਤਰ੍ਹਾਂ ਮਰਜ਼ੀ ਯੂਜ਼ ਲੈ ਸਕਦੇ ਹੋ, ਚਾਹੇ ਤੁਸੀਂ ਇਸ ਨੂੰ ਐਜ਼ ਏ ਡੋਰ ਮੈਟ, ਜਿਵੇਂ ਆਪਣੇ ਮੰਨ ਲਓ ਬੈੱਡਰੂਮ ਵਿੱਚ ਬੈੱਡ ਦੇ ਅੱਗੇ ਪਿੱਛੇ ਮਤਲਬ ਪਾਏਦਾਨ ਐਜ਼ ਏ ਯੂਜ਼ ਕਰਨਾ ਚਾਹੋ, ਉਹ ਵੀ ਤੁਸੀਂ ਇਹਨਾਂ ਨੂੰ ਕਰ ਸਕਦੇ ਹੋ। ਤਾਂ ਆਹ ਦੇਖੋ, ਇੱਥੇ ਤੁਹਾਨੂੰ ਵੈਲਵਟ ਦੇ ਕੱਪੜੇ ਦੀ ਬਹੁਤ ਜ਼ਿਆਦਾ ਵੈਰਾਈਟੀ ਮਿਲੇਗੀ। ਇੱਥੇ ਤੁਹਾਨੂੰ ਪਲੇਨ ਵੈਲਵਟ ਵੀ ਮਿਲੇਗਾ ਔਰ ਤੁਹਾਨੂੰ ਪ੍ਰਿੰਟਡ ਵੈਲਵਟ ਵੀ ਮਿਲੇਗਾ। ਕਾਫੀ ਅੱਛੀ ਕਲੈਕਸ਼ਨ ਔਰ ਅਨਲਿਮਿਟਿਡ ਸਟਾਕ ਪਿਆ ਹੁੰਦਾ ਹੈ ਜੀ। ਹੁਣ 4-5 ਮਹੀਨੇ ਸੀਜ਼ਨ ਚੱਲ ਰਿਹਾ ਹੈ, ਕਿਉਂਕਿ ਲੁਧਿਆਣੇ ਵਿੱਚ ਹੋਜਰੀ ਦਾ ਲੁਧਿਆਣਾ ਗੜ੍ਹ ਹੈ ਜੀ। ਇੱਥੇ ਤੁਹਾਨੂੰ ਗਰਮ ਕੱਪੜਾ ਮਿਲੇਗਾ। ਲੁਧਿਆਣਾ ਵੈਸੇ ਵੀ ਗਰਮ ਕੱਪੜਿਆਂ ਕਰਕੇ ਮਸ਼ਹੂਰ ਹੈ।
ਤੇ ਹੁਣ ਜਿਵੇਂ 4-5 ਮਹੀਨੇ ਆ ਤਾਂ ਇੱਥੇ ਫੁੱਲ ਸੀਜ਼ਨ ਚੱਲ ਰਿਹਾ ਹੈ। ਆਹ ਦੇਖੋ, ਇੱਥੇ ਦੀਵਾਲੀ ਕਰਕੇ ਬਹੁਤ ਜ਼ਿਆਦਾ ਸੇਲਾਂ ਵੀ ਲੱਗ ਰਹੀਆਂ ਨੇ। ਮਤਲਬ ਇਹ ਜਦੋਂ ਤੁਸੀਂ ਮਾਰਕੀਟ ਆਓਗੇ ਨਾ ਤਾਂ ਹੀ ਤੁਹਾਨੂੰ ਪਤਾ ਲੱਗਦਾ ਏ। ਅਗਰ ਤੁਹਾਡੇ ਪਾਸ ਫੋਰ ਵੀਲਰ ਹੈ ਤਾਂ ਇੱਥੇ ਗੁਰਦੁਆਰਾ ਸ਼੍ਰੀ ਗਊ ਘਾਟ ਪਹਿਲੀ ਪਾਤਸ਼ਾਹੀ ਜੀ ਦਾ ਹੈ ਜੀ, ਤਾਂ ਉੱਥੇ ਆਪਣੀ ਤੁਸੀਂ ਗੱਡੀ ਪਾਰਕ ਕਰ ਸਕਦੇ ਹੋ। ਤੇ ਆਹ ਰੋਡ ਅੱਗੇ ਸਿੱਧਾ ਨਿਕਲ ਜਾਂਦਾ ਹੈ ਜੀ ਸਮਰਾਲੇ ਚੌਂਕ ਨੂੰ, ਤੇ ਅਸੀਂ ਇੱਧਰ ਉੱਪਰ ਸਾਈਡ ਨੂੰ ਜਾਣਾ ਹੈ, ਜਿਹੜਾ ਕਿ ਨਿਕਲਦਾ ਹੈ ਜੀ ਗਊਸ਼ਾਲਾ ਨੂੰ ਤੇ ਪਲੱਸ ਇੱਧਰ ਆਪਣਾ ਫੀਲਡਗੰਜ ਨੂੰ। ਤਾਂ ਦੇਖੋ ਜੀ ਦੋਸਤੋ, ਇੱਥੇ ਤੁਹਾਨੂੰ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਵਿੱਚ ਬੈੱਡ ਸ਼ੀਟਸ, ਕੰਬਲ, ਰਜ਼ਾਈਆਂ, ਸਾਰਾ ਮਤਲਬ ਗਰਮ ਕੱਪੜਿਆਂ ਦਾ ਸਟਾਕ ਮਿਲੇਗਾ। ਦੇਖੋ ਜਿਵੇਂ ਬੋਰਿਆਂ ਦੇ ਬੋਰੇ ਇੱਥੇ ਭਰ ਕੇ ਰੱਖੇ ਹੋਏ ਨੇ ਜੀ। ਇਹ ਸਾਰਾ ਮਾਲ ਮਤਲਬ ਗਰਮੀਆਂ ਵਿੱਚ ਬਣਾ ਕੇ ਤਿਆਰ ਕੀਤਾ ਜਾਂਦਾ ਹੈ ਤੇ ਹੁਣ ਇਹ ਇਹਨਾਂ ਨੇ ਮਤਲਬ ਸੇਲਾਂ ਲਗਾਉਣੀਆਂ ਹੁੰਦੀਆਂ, ਕੱਢਣਾ ਹੁੰਦਾ ਜੀ ਮਾਲ, ਹੈ ਨਾ। ਤੇ ਤੋਲਣੇ ਵਾਲੀ ਮਾਰਕੀਟ, ਜਿੱਥੇ ਕੱਪੜਾ ਤੁਹਾਨੂੰ ਤੋਲ ਕੇ ਦਿੱਤਾ ਜਾਂਦਾ ਹੈ, ਉਹ ਸਿਰਫ ਇਹੋ ਵਾਲੀ ਮਾਰਕੀਟ ਹੈ। ਤੇ ਇੱਥੇ ਅਗਰ ਤੁਸੀਂ ਮੰਨ ਲਓ ਕੋਈ ਬਿਜ਼ਨਸ ਕਰਨਾ ਆਪਣੀ ਸਾਈਡ, ਤਾਂ ਤੁਸੀਂ ਇੱਥੋਂ ਇਕੱਠਾ ਮਤਲਬ ਸਰਦੀਆਂ ਵਾਲਾ ਮਾਲ ਲੈ ਕੇ ਜਾ ਸਕਦੇ ਹੋ। ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਵਿੱਚ ਇੱਥੇ ਤੁਹਾਨੂੰ ਦਿੱਤਾ ਜਾਂਦਾ ਹੈ। ਆ ਦੇਖੋ, ਜਿਵੇਂ ਤੁਸੀਂ ਬੋਰਿਆਂ ਦੇ ਢੇਰਾਂ ਦੇ ਢੇਰ ਦੇਖ ਰਹੇ ਹੋ, ਇਹਨਾਂ ਸਾਰਿਆਂ ਵਿੱਚ ਕੋਈ ਬੈੱਡ ਸ਼ੀਟਸ, ਕੋਈ ਐਦਾਂ ਮਤਲਬ ਕੰਬਲ, ਕੋਈ ਗਰਮ ਕੱਪੜੇ, ਇਸ ਤਰ੍ਹਾਂ ਦਾ ਸਾਰਾ ਮਾਲ ਹੁੰਦਾ ਹੈ ਜੀ। ਤੇ ਇਹ ਵਾਲੀ ਮਾਰਕੀਟ ਦੇਖੋ, ਆ ਜਿਵੇਂ ਇੱਥੇ ਆ ਤੁਸੀਂ ਰਜ਼ਾਈਆਂ ਵੀ ਦੇਖ ਰਹੇ ਹੋ, ਆ ਫਰ ਵਾਲੀਆਂ ਰਜ਼ਾਈਆਂ, ਭਾਰੀ ਤੋਂ ਭਾਰੀ ਰਜ਼ਾਈਆਂ, ਜੈਪੁਰੀ ਰਜ਼ਾਈਆਂ, ਆਪਣੀਆਂ ਗਰਮ ਵੈਲਵਟ ਵਾਲੇ ਗਿਲਾਫ ਹੋਏ, ਉਹ ਸਾਰੇ ਤੁਹਾਨੂੰ ਇੱਥੇ ਹੀ ਮਿਲਣਗੇ। ਤਾਂ ਇਹ ਸਿੱਧੀ ਹੀ ਰੋਡ ਅੱਗੇ ਜੀ ਆਪਣਾ ਉਧਰ 3 ਨੰਬਰ ਡਿਵੀਜ਼ਨ ਨੂੰ ਵੀ ਨਿਕਲਦੀ ਹੈ ਤੇ ਪਲੱਸ ਚੌੜਾ ਬਾਜ਼ਾਰ, ਫੀਲਡਗੰਜ ਨੂੰ ਵੀ ਇਹ ਵਾਲੀ ਸਿੱਧੀ ਰੋਡ ਨਿਕਲਦੀ ਹੈ ਜੀ। ਤਾਂ ਦੇਖੋ ਜੀ, ਇੱਥੇ ਹੀ ਲੁਧਿਆਣੇ ਦਾ ਪੁਰਾਣਾ ਲੁਧਿਆਣਾ ਹੈ ਜੀ, ਜਿਹੜਾ ਕਿ ਜੀ ਮਾਧੋਪੁਰੀ ਦਾ ਏਰੀਆ ਹੈ। ਇਹ ਸਾਰਾ ਏਰੀਆ ਮਾਧੋਪੁਰੀ ਦਾ ਹੈ ਜੀ। ਆਹ ਦੇਖੋ, ਇੱਥੇ ਗਊਸ਼ਾਲਾ ਹੈ ਬਹੁਤ ਵੱਡੀ। ਆ ਪਿੱਛੇ ਜਿਹੜੀ ਤੁਸੀਂ ਬਿਲਡਿੰਗ ਦੇਖੀ, ਮੇਨ ਗੇਟ ਦੇਖਿਆ, ਇਸ ਤਰ੍ਹਾਂ ਮਤਲਬ ਕਹਿਣ ਤੋਂ ਭਾਵ ਕਿ ਸਭ ਤੋਂ ਸਸਤੀ ਗਰਮ ਕੱਪੜੇ ਦੀ ਮਾਰਕੀਟ ਲੁਧਿਆਣੇ ਵਿੱਚ ਗਊਸ਼ਾਲਾ ਮਾਰਕੀਟ ਹੀ ਹੈ, ਜਿੱਥੇ ਕਿ ਤੁਹਾਨੂੰ ਕੰਬਲ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਵਿੱਚ ਤੇ ਪਲੱਸ ਤੋਲ ਕੇ ਦਿੱਤਾ ਜਾਂਦਾ ਹੈ। ਤਾਂ ਦੋਸਤੋ, ਇਸ ਤਰ੍ਹਾਂ ਦੀ ਵੀਡੀਓਜ਼ ਸਾਡੇ ਚੈਨਲ ਤੇ ਬਹੁਤ ਜ਼ਿਆਦਾ ਪੈਂਦੀਆਂ ਰਹਿੰਦੀਆਂ ਨੇ, ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੇ ਕਿਸ ਟੌਪਿਕ ਤੇ ਤੁਸੀਂ ਮਤਲਬ ਤੁਸੀਂ ਕੀ ਲੁਧਿਆਣੇ ਵਿੱਚੋਂ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਕਮੈਂਟ ਜ਼ਰੂਰ ਕਰਿਓ, ਅਸੀਂ ਤੁਹਾਨੂੰ ਸਹੀ ਗਾਈਡ ਹੀ ਕਰਾਂਗੇ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਲੁਧਿਆਣੇ ਦੇ ਅਗਲੇ ਬਾਜ਼ਾਰ ਵਿੱਚ, ਅਗਲੀ ਸ਼ਾਪ ਵਿੱਚ, ਅਗਲੇ ਸਟੋਰ ਵਿੱਚ ਮਿਲਦੇ ਹਾਂ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਵਸਦੇ ਰਹੋ, ਦੇਖਦੇ ਰਹੋ ਚੈਨਲ Punjabi Vloggar Simar। ਆ ਦੇਖੋ, ਇੱਥੇ ਤੁਸੀਂ ਵੈਰਾਈਟੀ ਦੇਖੋ ਕੰਬਲਾਂ ਦੀ, ਅਨਲਿਮਟਿਡ ਸਟਾਕ ਪਿਆ ਹੋਇਆ ਹੈ ਜੀ। ਚਲੋ ਜੀ, ਹੁਣ ਅਸੀਂ ਤੁਹਾਨੂੰ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।